ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਬਹੁਤ ਹੀ ਸਤਿਕਾਰਯੋਗ ਹਰ ਸੰਗਤ ਜੀ, ਦੂਰੋਂ ਨੇੜੋਂ ਜੋ ਹਰ ਸੰਗਤ ਜੀ ਚੱਲ ਕੇ ਆਈ ਹੈ, ਆਸੇ-ਪਾਸੇ ਵਾਲੀ ਜੋ ਗੁਆਂਢੀ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਜੋ ਇਸ ਦੁਆਰੇ ਤੇ ਚੱਲ ਕੇ ਆਪਣੇ ਚਰਨ ਪਾਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਕਵਿਤਾ ਤੇ ਦੋ ਚਾਰ ਮਿੰਟ ਹਰ ਬਾਣੀ ਪੜੂੰਗਾ, ਉਸ ਤੋਂ ਬਾਅਦ ਗ੍ਰੰਥ ਸਾਹਿਬ ਚੋਂ ਬਾਣੀ ਪੜ੍ਹੀ ਜਾਊਗੀ ਤੇ ਸਮਾਪਤੀ। ਤੇਰੇ ਦਰ ਤੇ ਆ ਕੇ ਜੀ ਪਿਤਾ ਜੀ ਚਰਨੀ ਸ਼ੀਸ਼ ਨਵਾਵਾਂ, ਤੇਰੇ ਦਰ ਤੇ ਆ ਕੇ ਜੀ ਪਿਤਾ ਜੀ ਚਰਨੀ ਸ਼ੀਸ਼ ਨਵਾਵਾਂ। ਉਹ ਰੱਖ ਲਾਜ ਨਿਮਾਣਿਆਂ ਦੀ ਕੀਤੀ ਭੁੱਲ ਤੈਥੋਂ ਬਸ਼ਕਾਵਾਂ, ਰੱਖ ਲਾਜ ਨਿਮਾਣਿਆਂ ਦੀ ਕੀਤੀ ਭੁੱਲ ਤੈਥੋਂ ਬਸ਼ਕਾਵਾਂ। ਤੇਰੇ ਲੱਗਿਆ ਬੂਟਿਆਂ ਦੀਆਂ ਗੋਬਿੰਦ ਠੰਡੀਆਂ ਆਉਂਦੀਆਂ ਛਾਵਾਂ, ਤੇਰੇ ਲੱਗਿਆ ਬੂਟਿਆਂ ਦੀਆਂ ਗੋਬਿੰਦ ਠੰਡੀਆਂ ਆਉਂਦੀਆਂ ਛਾਵਾਂ। ਸਿੱਖ ਗੋਦ ਬਿਠਾ ਲੋ ਜੀ ਜਿਵੇਂ ਪੁੱਤਰ ਕਢਾਉਂਦੀਆਂ ਮਾਵਾਂ, ਸਿੱਖ ਗੋਦ ਬਿਠਾ ਲੋ ਜੀ ਜਿਵੇਂ ਪੁੱਤਰ ਕਢਾਉਂਦੀਆਂ ਮਾਵਾਂ। ਪੂਰਨ ਪਰਮੇਸ਼ਰ ਦੇ ਜਗਮਨ ਜੀਤਾ ਲਾਲ ਪਿਆਰੇ, ਪੂਰਨ ਪਰਮੇਸ਼ਰ ਦੇ ਜਗਮਨ ਜੀਤਾ ਲਾਲ ਪਿਆਰੇ। ਹੱਸ ਭੇਟਾ ਚਾੜੇ ਜੀ ਮਾਤਾ ਜੀਤੋ ਦੇ ਦਲਾਰੇ। ਕੋਈ ਵਿਰਲਾ ਨਹਾਉਂਦਾ ਜੀ ਠੰਡੇ ਵਗਦੇ ਨੇ ਫੁਹਾਰੇ, ਕੋਈ ਵਿਰਲਾ ਨਹਾਉਂਦਾ ਜੀ ਠੰਡੇ ਵਗਦੇ ਨੇ ਫੁਹਾਰੇ।
ਹਰ ਸੰਗਤ ਸਾਰੀ ਜੀ ਕਰਦੀ ਚਰਨਾਂ ਦੀ ਹੈ ਸੇਵਾ, ਹਰ ਸੰਗਤ ਸਾਰੀ ਜੀ ਪੀਂਦੀ ਅੰਮ੍ਰਿਤ ਰਸ ਮੇਵਾ। ਜੋ ਪਰਮੇਸ਼ਰ ਪਰਮਾਤਮਾ ਦੇ ਚਰਨਾਂ ਦੀ ਜਾਂ ਹਰ ਸੰਗਤ ਦੀ ਸੇਵਾ ਕਰਦਾ ਹੈ, ਉਹਨੂੰ ਅੰਮ੍ਰਿਤ ਮੇਵਾ ਮਿਲਦਾ ਹੈ। ਉਹ ਕੋਈ ਬਾਹਰਲੀ ਅੰਮ੍ਰਿਤ ਮੇਵਾ ਨਹੀਂ ਹੈ, ਉਹ ਕੁਦਰਤੀ ਇੱਕ ਬੂੰਦ ਸਮਾਤੀ ਹੈ ਜੋ ਅੰਦਰ ਟਪਕਾਉਂਦਾ ਹੈ। ਉਹ ਜੇ ਬੂੰਦ ਸਮਾਤੀ ਇੱਕ ਸਾਰੇ ਸੰਸਾਰ ਦੇ ਸਮੁੰਦਰਾਂ ਵਿੱਚ ਟਪਕਾਈ ਜਾਵੇ ਤੇ ਉਹ ਸਾਰਿਆਂ ਨੂੰ ਅੰਮ੍ਰਿਤ ਬਣਾ ਦਿੰਦੀ ਹੈ, ਜਿਹੜੀ ਅਕਾਲ ਪੁਰਖ ਦੀ ਹੈ। ਜੋ ਇਹ ਵਿਹਾਰ ਹੈ ਹਰ ਸੰਗਤ ਦੀ, ਨੇਹ ਕਲਾਂ ਕਲ ਕਲਕੀ ਚੌਵੀ ਅਵਤਾਰ, ਤੇਈ ਅਵਤਾਰ ਹੁਣ ਤੱਕ ਸੰਸਾਰ ਤੇ ਆਏ ਹੈ। ਇਹ ਚੌਵੀ ਅਵਤਾਰ ਗੋਬਿੰਦ ਨਾਲ ਅਕਾਲ ਪੁਰਖ ਦਾ ਵਾਅਦਾ ਸੀ ਕਿ ਜਦੋਂ ਮੈਂ ਨੇਹ ਕਲਾਂ ਕਲ ਕਲਕੀ ਅਵਤਾਰ ਹੋ ਕੇ ਸੰਸਾਰ ਤੇ ਆਵਾਂਗਾ ਔਰ ਗੋਬਿੰਦ ਤੈਨੂੰ ਨਾਲ ਲੈ ਕੇ ਇਹ ਸਾਰਾ ਖੇਲ ਖੇਲਾਂਗਾ। ਸੋ ਇਹ ਜੋ ਵਿਹਾਰ ਹੈ, ਜੋ ਸਰੂਪ ਲੱਗਾ ਹੈ, ਇਹ ਨੇਹ ਕਲਾਂ ਕਲ ਕਲਕੀ ਅਵਤਾਰ ਚੌਵੀਆ, ਜੋ ਤੇਈ ਅਵਤਾਰ ਆਏ ਹੈ, ਗੋਬਿੰਦ ਨਾਲ ਵਾਅਦਾ ਸੀ ਉਹ ਪੂਰਾ ਕਰਨ ਵਾਸਤੇ ਜਿਹਨੇ ਗੁਰੂ ਅਵਤਾਰ ਪੈਗੰਬਰਾਂ ਨਾਲ ਵਾਅਦੇ ਕੀਤੇ ਸੀ ਹੈ। ਇਹਦੇ ਵਿੱਚ ਇੱਕ ਨਿਰੋਲ ਧਾਰ ਹੈ, ਸਤਯੁਗ ਦੀ ਧਾਰ ਆ, ਜੋ ਕਲਯੁਗ ਦੇ ਵਿੱਚ ਸਤਯੁਗ ਦੀ ਧਾਰ ਲੱਗੀ ਆ, ਜਿਸ ਵਿੱਚ ਚਾਹ, ਮੀਟ, ਸ਼ਰਾਬ, ਆਂਡਾ, ਭੰਗ, ਪੋਸਤ, ਨਸ਼ੇ ਵਾਲੀ ਕੋਈ ਚੀਜ਼ ਸੇਵਨ ਨਹੀਂ ਕਰਨੀ, ਜਾਤਾਂ ਪਾਤਾਂ, ਦੀਨ, ਮਜ਼ਹਬ, ਵਰਨ, ਗੋਤ ਦੇ ਆਧਾਰ ਤੇ ਘਿਰਨਾ ਨਹੀਂ ਕਰਨੀ। ਹਰ ਇੱਕ ਇਨਸਾਨ ਨੂੰ ਪ੍ਰਮਾਤਮਾ ਦਾ, ਉਹ ਪ੍ਰਭੂ ਦਾ, ਅਕਾਲ ਪੁਰਖ ਦਾ ਰੂਪ ਸਮਝ ਕੇ ਪਿਆਰ ਕਰਨਾ, ਕਿਸੇ ਨਾਲ ਵੈਰ ਵਿਰੋਧਤਾ ਨਹੀਂ ਕਰਨੀ, ਸੱਚੇ ਸੁੱਚੇ ਇਨਸਾਨ ਬਣ ਕੇ ਰਹਿਣਾ, ਇੱਕੋ ਪ੍ਰਮਾਤਮਾ ਦੀ ਪੂਜਾ ਕਰਨੀ ਹੈ, ਹੋਰ ਕਿਸੇ ਦੀ ਨਹੀਂ ਕਰਨੀ, ਨਾ ਕਿਸੇ ਨੂੰ ਮੰਨਣਾ ਹੈ ਬਿਨਾਂ ਅਕਾਲ ਪੁਰਖ ਤੋਂ। ਥੋੜੀ ਜਿਹੀ ਮੈਂ ਦੋ ਚਾਰ ਮਿੰਟ ਲਿਖਤ ਪੜ੍ਹਾਂਗਾ। ਜਿਸ ਵੇਲੇ ਮਾਤਾ ਗੁਜਰੀ ਨੇ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਕਿ ਗੋਬਿੰਦ, ਜਿਸ ਵੇਲੇ ਗੁਰੂ ਗੋਬਿੰਦ ਸਿੰਘ ਨੇ ਅਨੰਦਪੁਰ ਸਾਹਿਬ ਛੱਡਿਆ ਤੇ ਮਾਤਾ ਗੁਜਰੀ ਕਹਿਣ ਲੱਗੀ ਕਿ ਗੋਬਿੰਦ, ਆਪਾਂ ਫਿਰ ਅਨੰਦਪੁਰ ਵਿੱਚ ਪਹੁੰਚਾਂਗੇ। ਤੇ ਅੱਗੋਂ ਗੋਬਿੰਦ ਨੇ ਕੀ ਕਿਹਾ? ਮਾਤਾ ਗੁਜਰੀ ਕਹੇ ਗੋਬਿੰਦ, ਮਾਤਾ ਗੁਜਰੀ ਗੋਬਿੰਦ ਸਿੰਘ ਨੂੰ, ਗੁਰੂ ਗੋਬਿੰਦ ਸਿੰਘ ਨੂੰ ਕਹਿੰਦੀ ਆ, ਮਾਤਾ ਗੁਜਰੀ ਕਹੇ ਗੋਬਿੰਦ ਕਿ ਫੇਰ ਆਉਣਾ ਵਿੱਚ ਪੁਰੀ ਅਨੰਦਾ, ਮੈਨੂੰ ਦੇ ਸਮਝਾਈ ਆ। ਜਦੋਂ ਅਨੰਦਪੁਰ ਸਾਹਿਬ ਛੱਡਿਆ ਤੇ ਮਾਤਾ ਗੁਜਰੀ ਨੂੰ, ਮਾਤਾ ਗੁਜਰੀ ਨੇ ਸ੍ਰੀ ਗੁਰੂ ਗੋਬਿੰਦ ਸਾਹਿਬ ਨੂੰ ਕਿਹਾ ਕਿ ਆਪਾਂ ਫੇਰ ਪੁਰੀ ਆਨੰਦ ਵਿੱਚ ਆਵਾਂਗੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ? ਮਾਤਾ ਗੁਜਰੀ, ਹੁਣ ਮੈਂ ਆਉਣਾ ਨਹੀਂ ਵਿੱਚ ਪੁਰੀ ਆਨੰਦਾ। ਐ ਮਾਤਾ ਗੁਜਰੀ, ਹੁਣ ਮੈਂ ਪੁਰੀ ਆਨੰਦ ਦੇ ਵਿੱਚ ਨਹੀਂ ਆਉਣਾ। ਆਨੰਦ ਗੁਰਮੁਖਾਂ ਅੰਦਰੋਂ ਲਹਿਣਾ ਪ੍ਰਗਟਾਈ ਆ।
ਮੈਂ ਆਪਣੀ ਧਾਰਨਾ, ਆਪਣੇ ਪਿਆਰ ਨਾਲ, ਆਪਣੀ ਮਰਜ਼ਾਦਾ ਰਹਿਤ ਅਸੂਲਾਂ ਤੇ ਤਾਕਤ ਨਾਲ ਹੁਣ ਮੈਂ ਗੁਰਮੁਖਾਂ ਦੇ ਅੰਦਰ ਬਹਿਣਾ। ਗੁਰਮੁਖਾਂ ਅੰਦਰੋਂ ਲਹਿਣਾ ਪ੍ਰਗਟਾਈਆ, ਉਹ ਦੀਨ ਮਜ਼ਹਬ ਦੀ ਢਾਹ ਢਾਹ ਕੇ ਕੰਧਾਂ। ਮੈਂ ਦੀਨ ਮਜ਼ਹਬ ਜਾਤਾਂ ਪਾਤਾਂ ਦੀ ਕੰਧਾਂ ਢਾਹ ਕੇ ਇੱਕ ਨੂਰ ਆਪਣਾ ਇਨਸਾਨਾਂ ਨੂੰ ਰੁਸ਼ਨਾਈ ਕਰਾਂਗਾ। ਦੀਨ ਮਜ਼ਹਬ ਦੀ ਢਾਹ ਕੇ ਕੰਧਾਂ, ਨੂਰੋਂ ਨੂਰ ਦਵਾਂ ਚਮਕਾਈਆ। ਉਹਨਾਂ ਨੂੰ ਮੈਂ ਨੂਰੋਂ ਨੂਰ ਆਪਣਾ ਰੂਪ ਬਣਾਉਣਾ। ਇਹ ਕੋਈ ਨਿੱਕੀ ਜਿਹੀ ਗੱਲ ਨਹੀਂ, ਇਹ ਅਕਾਲ ਪੁਰਖ ਦੀ ਗੱਲ ਹੈ, ਕੋਈ ਬਾਬਿਆਂ ਦੀ, ਸਾਧਾਂ ਸੰਤਾਂ ਦੀ ਗੱਲ ਨਹੀਂ। ਇੱਕੋ ਜੋਤੀ ਨੂਰ ਜਿਹਨੇ ਗੁਰੂ ਅਵਤਾਰ ਪੈਗੰਬਰਾਂ ਨੂੰ ਭੇਜ ਕੇ ਤੱਤੀਆਂ ਤਵੀਆਂ ਤੇ ਬਹਾਇਆ, ਦਿੱਲੀ ਸ਼ੀਸ਼ ਲਵਾਇਆ, ਈਸਾ ਮਸੀਹ ਦੇ ਹੱਥਾਂ ਵਿੱਚ ਪੈਰਾਂ ਵਿੱਚ ਕਿੱਲ ਠਕਾਏ ਤੇ ਆਰਿਆਂ ਨਾਲ ਚਿਰਾਇਆ, ਉਹ ਪਰਮੇਸ਼ਰ ਦਾ ਹੁਕਮ ਸੀ। ਜਿੰਨੇ ਗੁਰੂ ਅਵਤਾਰ ਪੈਗੰਬਰ ਹੁਣ ਤੱਕ ਧਰਤੀ ਤੇ ਆਏ ਆ, ਸਾਰਿਆਂ ਨੇ ਹੱਥ ਵਿੱਚ ਮਣਕਿਆਂ ਵਾਲੀ ਮਾਲਾ ਫੜੀ ਆ। ਉਹ ਕਿਹਦਾ ਹੁਕਮ, ਕਿਹਦੀ ਮਾਲਾ ਫੇਰ ਰਹੇ ਸੀ, ਕਿਹਦਾ ਨਾਮ ਜਪ ਰਹੇ ਸੀ? ਅਕਾਲ ਪੁਰਖ ਦਾ। ਜੋ ਅਕਾਲ ਪੁਰਖ ਹੈ ਉਹਨੂੰ ਕਦੇ ਮਣਕਿਆਂ ਵਾਲੀ ਮਾਲਾ ਫੇਰਨ ਦੀ ਲੋੜ ਨਹੀਂ ਪੈਂਦੀ। ਜੋ ਖੁਦ ਭਗਵਾਨ ਹੈ ਉਹ ਕਿਸੇ ਦੀ ਮਾਲਾ ਨਹੀਂ ਫੇਰਦਾ ਤੇ ਨਾ ਕਿਸੇ ਦਾ ਨਾਮ ਜਪਦਾ ਹੈ। ਇਹ ਉਹ ਪਰਮੇਸ਼ਰ ਨੂੰ ਮੰਨ ਰਹੇ ਆ ਜਿਹੜੇ ਸੰਸਾਰ ਨੇ ਵੀ ਮੰਨਣਾ ਹੈ। ਉਹ ਜਨ ਭਗਤੋ, ਤੁਹਾਨੂੰ ਮਣਕਿਆਂ ਵਾਲੀ ਫੇਰਨੀ ਪਵੇ ਨਾ ਮਾਲਾ, ਯੋਗ ਅਭਿਆਸ ਦੀ ਲੋੜ ਰਹੇ ਨਾ ਰਾਈਆ। ਤੁਸੀਂ ਕੋਈ ਮਣਕਿਆਂ ਵਾਲੀਆਂ ਮਾਲਾ ਨਹੀਂ ਫੇਰਨੀਆਂ, ਕੋਈ ਯੋਗ ਅਭਿਆਸ ਨਹੀਂ ਕਰਨੇ, ਕੋਈ ਭਗਤੀਆਂ ਨਹੀਂ ਕਰਨੀਆਂ। ਇੱਕੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਬੋਲਣੀ ਆ ਤੇ ਤੁਹਾਡੇ ਪਾਰ ਕਿਨਾਰੇ ਕਰ ਜਾਣੇ, ਤੁਹਾਨੂੰ ਸੱਚਖੰਡ ਦੁਆਰੇ ਬੁਲਾਉਣਾ। ਚਿੱਤਰ ਗੁਪਤ ਰਾਏ ਧਰਮ, ਚਿੱਤਰ ਗੁਪਤ ਰਾਏ ਧਰਮ, ਲਾੜੀ ਮੌਤ ਡੈਣ, ਜਮਜੂਤ ਜਨ ਭਗਤੋ, ਅੰਤਮ ਵੇਲੇ ਤੁਹਾਨੂੰ ਕੋਈ ਨਾ ਆਵੇ ਲੈਣ। ਜਦੋਂ ਤੁਸੀਂ ਇਹ ਤਨ ਮਾਟੀ ਨੂੰ ਛੱਡਣਾ, ਕੋਈ ਤੁਹਾਡੇ ਸਰੀਰ ਨੂੰ ਲਾੜੀ ਮੌਤ ਡੈਣ, ਚਿੱਤਰ ਗੁਪਤ ਰਾਏ ਧਰਮ ਨਹੀਂ ਤੁਹਾਨੂੰ ਜਾਂਦਿਆਂ ਨੂੰ ਦੂਰੋਂ ਸ਼ੀਸ਼ ਨਵਾਵੇਗਾ ਜਦੋਂ ਤੁਸੀਂ ਸੱਚਖੰਡ ਦੁਆਰੇ ਜਾਣਾ। ਔਰ ਜਿਹੜਾ ਇਹ ਸੱਚੇ ਪਾਤਸ਼ਾਹ ਦੇ ਸਰੂਪ ਦਾ ਵੀ ਇੱਕ ਵਾਰ ਦਰਸ਼ਨ ਕਰ ਗਿਆ, ਇਹ ਲੰਗਰ ਉਹਦੇ ਲੰਗਰ ਛਕ ਗਿਆ, ਉਹਨੂੰ ਲੱਖ ਚੁਰਾਸੀ ਵਿੱਚ ਜਨਮ ਮਰਨ ਦੀ ਲੋੜ ਨਹੀਂ, ਉਹਨੂੰ ਸੱਚਖੰਡ ਦੁਆਰੇ ਲੈ ਕੇ ਜਾਣਾ, ਇਹ ਪਰਮੇਸ਼ਰ ਦਾ ਵਾਅਦਾ। ਉਹ ਜੋ ਸੱਚਖੰਡ ਵਿੱਚ ਬੈਠਾ ਹੈ ਉਹ ਕੀ ਕਹਿੰਦਾ ਹੈ? ਉਹ ਜਨ ਭਗਤੋ, ਸੱਚਖੰਡ ਵਸਣ ਵਾਲਾ ਕਿੱਧਰੋਂ ਵੜ ਗਿਆ ਤੁਹਾਡੇ ਛੋਟੇ ਜਿਹੇ ਵਿੱਚ ਮਕਾਨ। ਛੋਟਾ ਜਿਹਾ ਤੁਹਾਡਾ ਇਹ ਸਾਢੇ ਤਿੰਨ ਹੱਥ ਦਾ ਸਰੀਰ ਹੈ ਪੰਜਾਂ ਤੱਤਾਂ ਦਾ। ਉਹ ਮਕਾਨਾਂ ਵਿੱਚ ਵਸਣ ਵਾਲਿਓ ਤੁਹਾਨੂੰ ਦਿਆਂ ਸੁਣਾਈਆ, ਓਏ ਨਾ ਮੈਂ ਜ਼ਮੀਨ ਵਸਾਂ ਨਾ ਅਸਮਾਨ, ਤੁਹਾਡੇ ਅੰਦਰ ਡੇਰਾ ਲਾਈ ਆ। ਜਿਹਨੂੰ ਜ਼ਮੀਨ ਅਸਮਾਨਾਂ ਵਿੱਚ ਆਪਾਂ ਕਹਿੰਦੇ ਕਿ ਵਸਦਾ, ਉਹ ਭਗਤਾਂ ਦੇ ਵਿੱਚ ਉਹ ਕਹਿੰਦਾ ਮੈਂ ਡੇਰਾ ਲਾ ਲਿਆ। ਇਸ ਕਰਕੇ ਚੁਗਲੀ, ਨਿੰਦਿਆ, ਝੂਠ, ਫਰੇਬ, ਤੂਫਾਨ, ਕੂੜ, ਵਿਕਰਮ, ਭ੍ਰਿਸ਼ਟਾਚਾਰ, ਹੱਤਿਆਚਾਰ, ਦੁਕਰਮ ਨੂੰ ਤਿਆਗ ਕੇ ਸੱਚੇ ਪਰਮੇਸ਼ਰ ਨੂੰ ਮੰਨ ਕੇ, ਸੱਚ ਵਿਛਾ ਕੇ ਸੱਚ ਤੇ ਚੱਲਣਾ, ਇਹ ਇੱਕ ਇਨਸਾਨ ਦਾ ਫਰਜ਼ ਆ। ਔਰ ਫਿਰ ਉਹ ਪ੍ਰਭੂ ਦਾ ਨੂਰੋ ਨੂਰ ਹੋ ਜਾਂਦਾ, ਉਹਦੇ ਵਰਗਾ ਹੋ ਜਾਂਦਾ। ਜਦੋਂ ਤੁਸੀਂ ਪਰਮੇਸ਼ਰ ਦਾ ਹੁਕਮ ਮੰਨ ਲਓਗੇ, ਉਹਦੇ ਤੇ ਤੁਹਾਡੇ ਵਿੱਚ ਫਰਕ ਰਵੇ ਨਾ ਰਾਈ ਆ। ਤੁਹਾਨੂੰ ਮੈਂ ਆਪਣਾ ਨੂਰ ਬਣਾ ਕੇ, ਆਪਦੇ ਵਰਗਾ ਬਣਾ ਕੇ ਤੁਹਾਡੀਆਂ ਆਤਮਾ ਨੂੰ ਪਰਮਾਤਮਾ ਕਹਿੰਦਾ ਮੈਂ ਆਪਣੇ ਵਿੱਚ ਸਮਾ ਲੈਣਾ ਹੈ। ਜਨ ਭਗਤੋ, ਜਦ ਤੱਕ ਤੁਹਾਡਾ ਰੂਪ ਨਾ ਹੋਵੇ ਸਤਿਗੁਰ ਵਰਗਾ, ਉਹ ਸਤਿਗੁਰ ਵਿੱਚ ਨਾ ਕੋਈ ਸਮਾਈਆ। ਤੁਹਾਡਾ ਉਹ ਪ੍ਰਭੂ ਵਰਗਾ, ਪਰਮੇਸ਼ਰ ਵਰਗਾ, ਸਤਿਗੁਰ ਵਰਗਾ ਰੂਪ ਹੋ ਜਾਣਾ ਹੈ ਔਰ ਤੁਹਾਡੀਆਂ ਆਤਮਾ ਨੂੰ ਪਰਮਾਤਮਾ ਨੇ ਆਪਣੇ ਵਿੱਚ ਸਮਾ ਲੈਣਾ ਹੈ। ਉਸ ਤੋਂ ਜੇ ਉਹ ਨਹੀਂ ਆਪਾਂ ਉਹਦਾ ਰੂਪ ਬਣਦੇ ਤੇ ਤੁਹਾਨੂੰ ਲੱਖ ਚੁਰਾਸੀ ਦੇ ਵਿੱਚ ਭੁਗਤਣਾ ਭੁਗਤਾਨ ਪੈਂਦਾ। ਅੱਗੇ ਹੋ ਕੇ ਨਹੀਂ ਕੋਈ ਬਚਾ ਸਕਦਾ, ਨਾ ਸਾਧੂ, ਨਾ ਸੰਤ, ਨਾ ਈਰ, ਨਾ ਫਕੀਰ, ਨਾ ਗੁਰੂ, ਨਾ ਅਵਤਾਰ, ਨਾ ਪੈਗੰਬਰ, ਕੋਈ ਨੇ ਨਹੀਂ ਬਚਾਉਣਾ। ਜੇ ਤੁਸੀਂ ਉਹਦਾ ਹੁਕਮ ਮੰਨੋਗੇ ਤੇ ਉਹ ਤੁਹਾਨੂੰ ਆਪ ਤੁਹਾਡੀ ਰੱਖਿਆ ਕਰੂ, ਤੁਹਾਡਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਸੰਸਾਰ ਦਾ ਕੋਈ ਵੀ, ਜਾਂ ਕੋਈ ਬਾਬਾ ਜਾਂ ਕੋਈ ਤਾਂਤਰਿਕ ਹੈ ਜਾਂ ਕੋਈ ਆਪਣੇ ਆਪ ਨੂੰ ਖਵਾਉਂਦਾ ਹੈ। ਜਦੋਂ ਤੁਹਾਡਾ ਨੂਰ, ਤੁਹਾਡਾ ਰੂਪ ਉਹ ਪਰਮੇਸ਼ਰ ਵਰਗਾ ਹੋ ਗਿਆ, ਉਹ ਕਹਿੰਦਾ ਜਿਸ ਵੇਲੇ ਮੇਰੇ ਨਾਮ ਦਾ ਇੱਕੋ ਵੱਜੇ ਹੂੰਗਾ, ਬ੍ਰਹਮੰਡ ਖੰਡ ਪੁਰੀ ਲੋਕਾਸ਼ ਗਗਨ ਗਨਾਂਤਰ, ਗੁਰੂ ਅਵਤਾਰ ਪੈਗੰਬਰ, ਵਿਸ਼ਨ ਬ੍ਰਹਮਾ ਸ਼ਿਵ, ਸਾਰੇ ਥਰ ਥਰ ਕੰਬਣ, ਉਹ ਸਿਰ ਸਗੇ ਨਾ ਕੋਈ ਉਠਾਈਆ, ਝੋਲੀਆਂ ਡਾਡਾ ਮੰਗਣ ਨਿਵ ਨਿਵ ਲਾਗੇ ਪਾਈਆ। ਜਿੰਨੇ ਗੁਰੂ ਅਵਤਾਰ ਪੈਗੰਬਰ ਆਏ ਆ, ਉਹ ਪਰਮੇਸ਼ਰ ਮੂਹਰੇ ਬੇਨਤੀਆਂ, ਡੰਡਾਵਤਾਂ, ਸਜਦੇ ਤੇ ਨਮਸਕਾਰਾਂ ਕਰਦੇ ਗਏ ਆ। ਉਹ ਇੱਕ ਹੀ ਹੈ, ਇੱਕ ਇਕੱਲਾ ਹੀ ਹੈ। ਨਾ ਉਹ ਪਰਮੇਸ਼ਰ ਦਾ ਕੋਈ ਮਾਈ ਆ, ਨਾ ਉਹ ਬਾਪ ਆ ਕਿ ਉਹਦਾ ਕੋਈ, ਉਹ ਖੁਦ ਮਾਈ ਬਾਪ ਸਾਰਿਆਂ ਦਾ ਸੰਸਾਰ ਦਾ ਹੈ ਔਰ ਉਹੀ ਪੂਜਣ ਯੋਗ ਹੈ। ਬਿਨਾਂ ਪੁਰਖ ਅਕਾਲ ਤੋਂ ਕਿਸ ਦੀ ਕਰਦੇ ਪੂਜਾ, ਕਿਸ ਦਾ ਧਿਆਨ ਲਗਾਈਆ, ਗੋਬਿੰਦ ਰਾਮ ਨਹੀਂ ਕੋਈ ਦੂਜਾ, ਤੀਸਰ ਧਿਆਨ ਨਾ ਕੋਈ ਲਗਾਈਆ। ਔਰ ਇੱਕੋ ਉਹਦੀ ਪੂਜਾ ਹੋਣੀ ਆ ਕਲਯੁਗ ਦੇ ਵਿੱਚ। ਸਤਯੁਗ ਦੀ ਇਹ ਧਾਰ ਬਾਰੇ ਪਰਮੇਸ਼ਰ ਨੇ ਜੋ ਇਹ ਖੇਡ ਕੀਤੀ ਹੈ, ਉਸ ਬਾਰੇ ਮੈਂ ਥੋੜ੍ਹਾ ਜਿਹਾ ਵਿਸਤਾਰ ਨਾਲ ਤੁਹਾਨੂੰ ਦੱਸਿਆ ਹੈ ਕਿ ਕਲ ਕਲਕੀ ਚੌਵੀ ਅਵਤਾਰ ਹੈ। ਅੱਗੇ ਤੇਈ ਅਵਤਾਰ ਆਏ ਆ ਸੰਸਾਰ ਦੇ ਉੱਤੇ। ਦਸ ਗੁਰੂ ਸਾਹਿਬਾਨ ਆਏ ਆ, ਤਿੰਨ ਪੈਗੰਬਰ ਹੈ, ਈਸਾ, ਮੂਸਾ, ਮੁਹੰਮਦ ਤੇ ਵਿਸ਼ਨ, ਬ੍ਰਹਮਾ, ਸ਼ਿਵ।
ਇਹ ਤਿੰਨ ਦੇਵਤੇ ਆਏ ਆ ਔਰ ਤੇ ਦਸ ਗੁਰੂ ਆਏ ਤੇ ਤੇਈ ਅਵਤਾਰ, ਚੌਵੀ ਅਵਤਾਰ ਕਲ ਕਲਕੀ ਨਿਹਕਲੰਕ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਬਾਈਬਲ ਵਿੱਚ ਲਿਖਿਆ, ਗੀਤਾ ਵਿੱਚ, ਅੰਜੀਲ ਵਿੱਚ, ਕੁਰਾਨ ਵਿੱਚ ਔਰ ਰਮਾਇਣ ਵਿੱਚ। ਉਹਨੇ ਕਲਯੁਗ ਦੇ ਅੰਤਮ ਸਮੇਂ ਆਉਣਾ ਸੀ, ਉਹ ਆ ਚੁੱਕਾ ਹੈ। ਬਿਲਕੁਲ ਨਿਰੋਲ ਜਮਾਤ ਉਹਨੇ ਬਣਾਈ ਹੈ। ਔਰ ਜੋ ਇੱਥੇ ਨੇੜਿਓਂ ਚੱਲ ਕੇ ਮੇਰੇ ਵੀਰ ਭਰਾ, ਭੈਣ ਭਰਾ ਸਾਰੇ ਆਏ ਆ, ਮੈਂ ਉਹਨਾਂ ਨੂੰ ਸੱਦਾ ਦਿੰਦਾ ਹਾਂ ਕਿ ਤੁਸੀਂ ਵੀ ਇਸ ਧਾਰ ਦੇ ਵਿੱਚ, ਪਰਮੇਸ਼ਰ ਦੀ ਧਾਰ ਆ, ਕਿਸੇ ਬਾਬੇ ਸਾਧੂ ਸੰਤ ਦੀ ਧਾਰ ਨਹੀਂ, ਜਿਹਨੇ ਗੁਰੂ ਅਵਤਾਰ ਪੈਗੰਬਰਾਂ ਨੂੰ ਭੇਜਿਆ, ਇਹ ਉਹਦੀ ਧਾਰ ਆ। ਉਹ ਕਹਿੰਦਾ ਜਨ ਭਗਤੋ ਤੁਹਾਡੇ ਡੰਗਰ ਮੱਛੇ ਮੱਝਾਂ ਗਾਵਾਂ ਦੇ ਨੇ ਤਾਰ, ਜੋ ਸੁਬਹ ਉੱਠ ਕੇ ਤੁਹਾਡਾ ਦਰਸ਼ਨ ਰਹੇ ਪਾਈਆ। ਜੋ ਦਰਸ਼ਨ ਪਾਊਗਾ ਉਹਦੇ ਪਵਿੱਤਰ ਹੁਕਮ ਮਰਜ਼ਾਦਾ ਰਹਿਤ ਫਰਮਾਨ ਅੰਦਰ ਚੱਲੂ, ਉਹਦੇ ਵਰਗਾ ਹੋ ਗਿਆ। ਜਿਹੜਾ ਉਹਦਾ ਦਰਸ਼ ਪਾਜੂ ਉਹ ਵੀ ਤਰ ਜੂਗਾ। ਸੋ ਆਓ ਮੇਰੇ ਵੀਰ ਸਾਰੇ ਰਲ ਕੇ ਜੈਕਾਰੇ ਦਾ ਸਾਥ ਦਈਏ ਔਰ ਪੰਜ ਸੱਤ ਮਿੰਟ ਵਾਸਤੇ ਹਰ ਬਾਣੀ ਗ੍ਰੰਥ ਸਾਹਿਬ ਚੋਂ ਪੜ੍ਹੀ ਜਾਊਗੀ, ਉਹ ਤੋਂ ਬਾਅਦ ਸਮਾਪਤੀ ਹੈ। ਸਾਰੇ ਵੀਰੋਂ ਵੀਰਾਂ ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਪ੍ਰਸ਼ਾਦਾ ਲੰਗਰ ਦਾ ਤਿਆਰ ਹੈ ਔਰ ਵਿਹਾਰ ਤੋਂ ਬਾਅਦ ਸਭ ਨੇ ਛਕ ਕੇ ਜਾਣਾ ਹੈ। ਇੱਥੇ ਆਇਆਂ ਨੂੰ ਫਿਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।